ਇੱਥੇ ਸਲੋ ਪਿੰਡ ਦਾ ਤੇਜ਼ ਚੋਰ ਜਿਹੜਾ ਆ, ਇਹਨਾਂ ਵੀਰਾਂ ਨੇ ਫੜਿਆ, ਉਰਫ ਆਂਡਾ। ਇਹਦਾ ਨਾਮ ਆਂਡਾ, ਉੱਦਾਂ ਅਜੇ ਕਹਿੰਦੇ ਆ। ਇਹ ਆਂਡਾ ਲੋਕਾਂ ਦੇ ਮੋਟਰਸਾਈਕਲ ਚੋਰੀ ਕਰਕੇ ਸਸਤੇ ਭਾਅ ਵੇਚ ਕੇ ਰਾਤ ਨੂੰ ਆਰਾਮ ਨਾਲ ਭੁਰਜੀ ਖਾਂਦਾ ਸੀ। ਤੇ ਆਹ ਦੇਖੋ, ਆਹ ਤਸਵੀਰ ਜਿਹੜੀ ਆ ਇਹਦੀ ਪਹਿਲਾਂ ਵਾਇਰਲ ਹੁੰਦੀ ਹੈ। ਤੈਨੂੰ ਆਪ ਨਹੀਂ ਸਮਝ ਲੱਗਦੀ, ਲੱਖ ਰੁਪਏ ਵਾਲਾ ਮੋਟਰਸਾਈਕਲ ਤੈਨੂੰ ਛੇ ਸੱਤ ਹਜ਼ਾਰ ਦਾ ਦੇਈ ਜਾਂਦੇ।
ਮੈਂ ਦੇਖਿਆ ਵੀ ਨਹੀਂ, ਦੇਖਿਆ ਵੀ ਕੋਲ ਆ ਕਿਸੇ
ਦੋਸ਼ੀ ਵੀਰੇ ਤੂੰ ਵੀ ਉਨਾ ਹੀ ਆ, ਮੇਰੀ ਇੱਕ ਗੱਲ ਸੁਣ ਲਾ, ਜਿਹੜੇ ਇਦਾਂ ਦੇ ਚੋਰਾਂ ਨੂੰ ਬੜਾਵਾ ਦਿੰਦੇ, ਦੋਸ਼ੀ ਉਹ ਵੀ ਬਰਾਬਰ ਹੀ। ਗਰੋਹ ਗਰੋਹ ਚ ਕਿੰਨੇ ਜਾਣੇ ਆ ਮਾੜਾ ਦੱਸ ਦੇ।
ਮੈਂ ਨਾ ਭਾਜੀ ਬਸ ਉਹ ਇੱਕੋ ਹੀ ਮੁੰਡਾ ਪਹਿਲੀ ਵਾਰੀ ਮੈਨੂੰ ਟੱਕਰਿਆ, ਨਹੀਂ ਤਾਂ ਮੈਂ ਸਾਰਿਆਂ ਨੂੰ ਪਤਾ ਭਾਜੀ ਮੈਂ ਇਕੱਲਾ ਹੀ ਇਕੱਲਾ ਰਹਿਣਾ।
ਪੱਕਿਆਂ ਚੋਂ, ਪੱਕਿਆਂ ਚੋਂ, ਪੱਕਿਆਂ ਚੋਂ ਆ ਸੀਗਾ ਕਿ ਮੰਗਮਾ ਲੈ ਕੇ ਗਿਆ, ਨਾਲ ਦੇ ਨੇ ਵੇਚਤਾ। ਸੱਚ ਇਹ ਬਾਈ ਦੱਸੂਗਾ ਜੀ।
ਭਾਜੀ ਮੈਨੂੰ ਟੱਕਰਿਆ ਸੀ ਇਹ ਜੇ ਘਾਹ ਮੰਡੀ ਕੋਲ, ਠੀਕ ਹੈ। ਮੈਨੂੰ ਇਹਨੇ ਹੱਥ ਦਿੱਤਾ, ਮੈਂ ਕਿਹਾ ਕਿੱਥੇ ਚੱਲਾਂ? ਮੈਂ ਕਿਹਾ ਇੱਥੇ ਨੂੰ ਚੱਲਾਂ। ਕਹਿੰਦਾ ਮੈਨੂੰ ਵੀ ਨਾਲ ਲੈ ਜਾ। ਤੇ ਮੈਂ ਇਹਨੂੰ ਚਾਬੀ ਕੱਢਣ ਲੱਗਾ, ਮੈਨੂੰ ਕਹਿੰਦਾ ਉੱਪਰੇ ਬੈਠਾ, ਕੋਈ ਗੱਲ ਨਹੀਂ ਤੂੰ ਜਾਇਆ। ਮੈਂ ਚੜ੍ਹਿਆ ਉੱਪਰ ਜਦ ਤੇ ਸੈਲਫ ਮਾਰੀ, ਨਿਕਲ ਗਿਆ ਇਹ। ਮੈਂ ਲੈ ਗਿਆ ਮੈਨੂੰ ਮੰਗਵਾ ਲੈ ਗਿਆ ਮੈਂ ਤੋਂ ਨਹੀਂ ਤੂੰ ਮੰਗਵਾ ਲੈ ਗਿਆ ਨਾਲ ਸੀ, ਤੂੰ ਆਹ ਲੈਫਟ ਲਈ ਮੈਂ ਤੋਂ
ਮਤਲਬ ਉਹਨੇ ਤੈਨੂੰ ਤੇਰੇ ਤੇ ਆਸਾਨ ਕੀਤਾ,
ਤੇਰੇ ਜੁੱਤੀਆਂ ਹੋਰ ਵੱਜ ਜਾਣੀਆਂ ਫੇਰ ਝੂਠ ਬੋਲਣ ਲੱਗ ਪਿਆ ਤੂੰ।
ਤੇ ਜੁੱਤੀਆਂ ਵੱਜਣੀਆਂ।
ਮਤਲਬ ਉਹਨੇ ਤੇਰੇ ਤੇ ਆਸਾਨ ਕੀਤਾ, ਅਹਿਸਾਨ ਫਰਾਮੋਸ਼ੀ ਵੀ ਕੀਤੀ। ਉਲਟਾ ਮੁੰਡੇ ਨੇ ਫਰਨੈਲ ਦੀ ਗੋਲੀ ਖਾ ਲਈ ਕਿ ਲੋਹੜਾ ਆ ਗਿਆ। ਇੱਕ ਮੋਟਰਸਾਈਕਲ ਪਿੱਛੇ ਸਾਡੇ ਵਰਗੇ ਲੋਕਾਂ ਲਈ ਇੱਕ ਵਹੀਕਲ ਹੀ ਆ, ਲੇਕਿਨ ਜਿਹਦਾ ਸਰਮਾਇਆ ਉਹ ਦੇਖੋ, ਫਰਨੈਲ ਦੀ ਗੋਲੀ ਖਾ ਲਈ। ਫਿਰ ਮੁੜ ਕੇ ਮੁਆਵਜ਼ੇ ਦਿੰਦੀਆਂ ਸਰਕਾਰਾਂ ਕਿ ਚੋਰਾਂ ਲਈ ਮੋਟਰਸਾਈਕਲ ਚੋਰੀ ਕਰਨਾ ਬਣਦਾ ਜਾ ਰਿਹਾ ਏ ਖੇਲ। ਦੋਸਤੋ, ਆਮ ਬੰਦੇ ਨੂੰ ਮਜਬੂਰੀ 'ਚ ਆ ਕੇ ਚੋਰਾਂ ਦੀ ਬਣਾਉਣੀ ਪੈਂਦੀ ਹੈ ਰੇਲ। ਦੋਸਤੋ, ਇੱਕ ਸਲੋ ਪਿੰਡ ਦੇ ਤੇਜ਼ ਚੋਰ ਨੇ ਭੱਜਣ ਦੀ ਤਾਂ ਬਹੁਤ ਕੋਸ਼ਿਸ਼ ਕੀਤੀ, ਲੇਕਿਨ ਆਮ ਲੋਕਾਂ ਨੇ ਉਹਨੂੰ ਫੜ ਲਿਆ ਤੇ ਉਹਦੀ ਦੌੜ ਹੋ ਗਈ ਹੈ ਫੇਲ। ਦੋਸਤੋ, ਦੌੜ ਹੋ ਗਈ ਹੈ ਫੇਲ। ਦੋਸਤੋ, ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਨਜ਼ਰ ਆਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ Nawanshahr ਬੱਸ ਅੱਡੇ ਦੇ ਬਿਲਕੁਲ ਨਾਲ ਟੈਕਸੀ ਸਟੈਂਡ ਤੇ ਮੌਜੂਦ ਹਾਂ ਔਰ ਇੱਥੇ ਸਲੋ ਪਿੰਡ ਦਾ ਤੇਜ਼ ਚੋਰ ਜਿਹੜਾ ਆ, ਇਹਨਾਂ ਵੀਰਾਂ ਨੇ ਫੜਿਆ, ਉਰਫ ਆਂਡਾ। ਇਹਦਾ ਨਾਮ ਆਂਡਾ, ਉੱਦਾਂ ਅਜੇ ਕਹਿੰਦੇ ਆ। ਇਹ ਆਂਡਾ ਲੋਕਾਂ ਦੇ ਮੋਟਰਸਾਈਕਲ ਚੋਰੀ ਕਰਕੇ ਸਸਤੇ ਭਾਅ ਵੇਚ ਕੇ ਰਾਤ ਨੂੰ ਆਰਾਮ ਨਾਲ ਭੁਰਜੀ ਖਾਂਦਾ ਸੀ। ਤੇ ਆਹ ਦੇਖੋ, ਆਹ ਤਸਵੀਰ ਜਿਹੜੀ ਆ ਇਹਦੀ ਪਹਿਲਾਂ ਵਾਇਰਲ ਹੁੰਦੀ ਹੈ, ਉਸ ਤੋਂ ਬਾਅਦ ਇਹ ਵੀਰ ਜਿਹੜੇ ਆ ਤਫਤੀਸ਼ 'ਚ ਜੁੜ ਜਾਂਦੇ ਆ ਤੇ ਇਹ ਚੋਰ ਨੂੰ, ਸਲੋ ਪਿੰਡ ਦੇ ਚੋਰ ਨੂੰ ਸਮੁੰਦੜੇ ਲਾਗਿਓ ਫੜਿਆ ਜਾਂਦਾ ਔਰ ਇਹਨੇ ਆਪਣੇ ਸਾਥੀਆਂ ਦਾ ਨਾਮ ਵੀ ਦੱਸ ਦਿੱਤਾ ਤੇ ਜਿਹਨੂੰ ਮੋਹਰੇ ਮੋਟਰਸਾਈਕਲ ਵੇਚਿਆ ਸੀਗਾ ਕੌਡੀਆਂ ਦੇ ਭਾਅ, ਉਹਦਾ ਵੀ ਪਤਾ ਲੱਗ ਗਿਆ। ਬਾਕੀ ਪੂਰੀ ਜਾਣਕਾਰੀ ਆਪਾਂ ਲਾਲੀ ਵੀਰ ਤੋਂ ਲੈਂਦੇ ਆ। ਤੇ ਇੱਕ ਗੱਲ ਮੈਂ ਦੱਸ ਦਿੰਦਾ, ਕਈ ਭੈਣ ਭਰਾਵਾਂ ਨੇ ਹੁਣ ਕਮੈਂਟ ਕਰਨੇ ਕਿ ਇਹਦਾ ਮੂੰਹ ਕਿਉਂ ਬੰਨਿਆ। ਬਈ ਆਪਾਂ ਕਾਨੂੰਨ ਦੇ ਬੱਝੇ ਆ, ਸਾਨੂੰ ਮਰਿਆਦਾ 'ਚ ਰਹਿਣਾ ਪੈਣਾ, ਆਪਾਂ ਕਾਨੂੰਨ ਦੀ ਉਲੰਘਣਾ ਨਹੀਂ ਕਰ ਸਕਦੇ। ਇਸ ਕਰਕੇ ਵੀਰ ਭੈਣਾਂ ਭਰਾਵਾਂ ਨੂੰ ਬੇਨਤੀ ਹੈ, ਕਮੈਂਟ ਨਾ ਕਰਿਓ, ਸਾਨੂੰ ਮਰਿਆਦਾ 'ਚ ਰਹਿਣਾ ਪੈਣਾ। ਬਾਈ ਜੀ, ਹੁਣ ਪੂਰੀ ਸਟੋਰੀ ਦੱਸੋ।
ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਔਰ PB ਬੱਤੀ channel ਸਾਡੇ ਸੂਰੀ ਸਾਹਿਬ ਭਾਜੀ ਹੁਣ ਜਿਹੜੇ ਹਰ ਟਾਈਮ ਆਪਣੇ ਪੰਜਾਬ ਦੇ ਲਈ, ਆਪਣੇ ਸਾਰੇ ਚਾਹਣ ਵਾਲਿਆਂ ਦੇ ਲਈ ਹਮੇਸ਼ਾ ਖੜੇ ਰਹਿੰਦੇ ਆ।
ਗੱਲ ਸੂਰੀ ਸਾਹਿਬ ਐਦਾਂ ਸੀਗੀ, ਇਹ ਸਾਡੇ ਭਾਈ ਸਾਹਿਬ ਆ ਇਹ ਪਿੰਡ ਤੋਂ, ਪਿੰਡ ਕਰਿਆਮ ਤੋਂ।
ਜੀ ਜੀ
ਸੋ ਇਹਨਾਂ ਦੇ ਕੋਈ ਪਤਾ ਨਹੀਂ ਇਹ ਕੋਈ ਮੁੰਡਾ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਸੀਗਾ ਬੱਚਾ, ਜਿਹੜਾ ਕਿ ਚਲੋ ਆਪਣਾ ਰੋਟੀ ਪਾਣੀ ਦੇ ਲਈ ਇੱਥੇ nawanshahr ਕਿਤੇ ਲੱਗਿਆ ਹੁੰਦਾ ਸੀਗਾ। ਕਿਸ਼ਤਾਂ ਤੇ ਉਹਨੇ ਮੋਟਰਸਾਈਕਲ ਲਿਆ ਸੀ। ਚਾਰ ਕੁ ਦਿਨ ਪਹਿਲਾਂ ਦੀ ਗੱਲ ਆ, ਮੋਟਰਸਾਈਕਲ ਉਹਦਾ ਚੋਰੀ ਹੋ ਗਿਆ ਸੀਗਾ ਤੇ ਉਹਦੀ ਫੋਟੋ ਵੀ ਰਿਸ਼ਤੇਦਾਰਾਂ ਦੇ ਵਿੱਚ ਪਾਈ ਹੋਈ ਸੀਗੀ ਮੋਟਰਸਾਈਕਲ ਦੀ, ਵੀ ਜੇ ਕਿਸੇ ਨੂੰ ਲੱਭਿਆ।
ਜੀ ਸਾਡੇ ਕੋਲ ਵੀ ਪਹੁੰਚੀ ਸੀਗੀ, ਸਾਰੇ ਪਾਸੇ ਪਹੁੰਚੀ ਹੈ।
ਹਾਂਜੀ, ਤੇ ਉਹ ਪਾਈ ਹੋਈ ਸੀਗੀ। ਤੇ ਅੱਜ ਕੀ ਹੋਇਆ, ਇਹਨੂੰ ਕੋਲ ਆਈ ਇਹਨਾਂ ਦੇ ਕਿਸੇ ਰਿਸ਼ਤੇਦਾਰ ਦੀ, ਕਹਿੰਦੇ ਜੀ ਉਹ ਜਿਹੜਾ ਬੰਦਾ ਇਹਨੇ ਮੋਟਰਸਾਈਕਲ ਚੱਕਿਆ ਸਾਨੂੰ ਉਹਦਾ ਪਤਾ ਲੱਗ ਗਿਆ, ਮਜਾਰੀ ਸਮੁੰਦਰ ਦੇ ਕੋਲ ਕਿਤੇ ਉਹ ਮੈਡੀਕਲ ਤੋਂ ਕੋਈ ਦਵਾਈ ਲੈਂਦਾ।
ਅੱਛਾ, ਚੱਕਣ ਵੇਲੇ ਕਿੱਦਾਂ ਫੋਟੋ ਤੇ ਫੁਰਤੀ ਜੀ, ਹੁਣ ਦੇਖੋ ਕਿੱਦਾਂ ਮਲੂਕ ਜਿਹਾ ਬਣ ਕੇ ਬੈਠਾ।
ਬਸ ਹੁਣ ਤੁਹਾਨੂੰ ਪਤਾ ਹੀ ਆ, ਜਦੋਂ ਬੰਦਾ ਫੜ ਹੋ ਜਾਂਦਾ ਫਿਰ ਤਾਂ ਬਹੁਤ ਕੁਝ ਹੋ ਜਾਂਦਾ।
ਜੀ ਜੀ ਤੁਸੀਂ ਮੈਡੀਕਲ ਵਾਲੀ ਗੱਲ ਕਰ ਰਹੇ ਸੀ,
ਹਾਂ, ਇਹ ਮੈਡੀਕਲ ਤੇ ਪਤਾ ਨਹੀਂ ਪਤਾ ਨਹੀਂ ਚਾਹ ਪੀਣ ਲੱਗਾ ਸੀ, ਪਤਾ ਨਹੀਂ ਮੈਡੀਕਲ ਤੇ ਕੋਈ ਦਵਾਈ ਲੈਣ ਲੱਗਾ ਸੀ। ਉਹਨਾਂ ਨੇ ਫੜ ਕੇ ਤੇ ਮਨੀ ਨੂੰ ਫੋਨ ਕੀਤਾ, ਇਹਨੂੰ ਮੁੰਡੇ ਨੂੰ, ਕਰਿਆਮ ਵਾਲੇ ਨੂੰ। ਮਨੀ ਨੇ ਮੈਨੂੰ ਕਿਹਾ, ਕਹਿੰਦਾ ਲਾਲੀ ਭਾਜੀ ਆਪਾਂ ਜਾਣਾ ਆ, ਅਸੀਂ ਤੇ ਇੱਥੋਂ ਚਲੇ ਗਏ ਆ ਸਾਰੇ ਜਣੇ ਇਕੱਠੇ ਹੋ ਗਏ। ਜੋਨੀ ਸੀ ਸਾਡਾ ਭਰਾ, ਅਸੀਂ ਉਹਨੂੰ, ਹਾਂ ਇਹਨਾਂ ਨੇ ਫੜਿਆ, ਉਹਦੀ ਪਹਿਲਾਂ ਸੇਵਾ ਕੀਤੀ ਥੋੜ੍ਹੀ ਜਿਹੀ ਉਹਦੀ।
ਉਹਨੇ ਫੜ ਲਿਆ ਉੱਥੇ। ਮਤਲਬ ਇਹ ਉੱਥੇ ਵੀ ਕੋਈ ਦਾਅ ਲਾਣ ਗਿਆ ਹੋਊਗਾ।
ਹੋ ਸਕਦਾ ਇਹਨਾਂ ਦੇ ਕੋਈ ਲਿੰਕ ਬਣਿਓ ਆ, ਬਾਕੀ ਉਹਨੂੰ ਪਤਾ ਹੀ ਆ ਕੀ ਕਰਨ ਗਏ ਸੀਗੇ।
ਹੂੰ ਭੁਗਤ ਸਵਾਰੀ ਕੀਤੀ ਉਹਨਾਂ ਨੇ ਮਾੜੀ ਮੋਟੀ।
ਅੱਜ ਵੀ ਸ਼ਾਇਦ ਕੋਈ ਚੋਰੀ ਕਰਨ ਦੇ ਇਰਾਦੇ ਨਾਲ ਕਿਤੇ ਗਏ ਹੋਣੇ ਆ।
ਹੋਰ ਕਿਹੜਾ ਕਿਤੇ ਨੌਕਰੀ ਕਰਦਾ ਇਹ?
ਤੇ ਜਦੋਂ ਤਫਤੀਸ਼ ਤੋਂ ਬਾਅਦ ਕਿਆ ਪਤਾ ਲੱਗਿਆ ਜੀ, ਇਹ ਕਹਿੰਦਾ ਬਈ ਇੱਕ ਮੇਰੇ ਨਾਲ ਮੁੰਡਾ ਖੁਰਦਾ ਪਿੰਡ ਦਾ ਆ, ਪਰ ਉਹ ਹੈਗਾ ਟੱਪਰੀਆਂ ਦਾ, ਕਾਸ਼ੂ ਨਾਮ ਆ ਉਹਦਾ ਮੁੰਡੇ ਦਾ।
ਹੂੰ ਖੁਰਦਾਂ ਦਾ, ਪਰ ਟੱਪਰੀਆਂ ਦਾ ਮਤਲਬ?
ਖੁਰਦਾ ਟੱਪਰੀਆਂ ਇਕੱਠਾ ਹੀ ਪਿੰਡ ਵੱਜਦਾ ਉਹ।
ਓਕੇ ਓਕੇ ਓਕੇ
ਤੇ ਜਦੋਂ ਅਸੀਂ ਉੱਥੇ ਪਹੁੰਚੇ ਆ ਤੇ ਅਸੀਂ ਪਹਿਲਾਂ ਸਰਪੰਚ ਸਾਹਿਬ ਦੇ ਘਰ ਗਏ।
ਜੀ।
ਅਸੀਂ ਉਹਨਾਂ ਨੂੰ ਕਿਹਾ ਵੀ ਸਾਡਾ ਮੋਟਰਸਾਈਕਲ ਸਰਪੰਚ ਸਾਹਿਬ ਚੋਰੀ ਹੋਇਆ ਇੱਦਾਂ ਇੱਦਾਂ, ਬਈ ਇੱਕ ਸਾਡੇ ਕੋਲ ਐਵੀਡੈਂਸ ਹੈਗਾ ਆ। ਇਹਨੇ ਸਾਨੂੰ ਦੱਸਿਆ ਬਈ ਇੱਕ ਮੁੰਡਾ ਮੇਰੇ ਨਾਲ ਉਸ ਪਿੰਡ ਦਾ ਆ ਟੱਪਰੀਆਂ ਦਾ।
ਲਾਲੀ ਭਾਜੀ ਇੱਕ ਮਿੰਟ ਰਹਿਣਾ, ਮਤਲਬ ਹਾਲਾਤ ਕਿਹੋ ਜਿਹੇ ਬਣ ਗਏ ਆ, ਚੋਰ ਮੋਟਰਸਾਈਕਲ ਚੱਕ ਕੇ ਵੇਚ ਦਿੰਦੇ ਆ ਗਰੀਬ ਬੰਦੇ ਦਾ, ਤੇ ਫਿਰ ਮੁੜ ਕੇ ਮੋਹਤਬਾਰਾਂ ਨੂੰ ਜਾ ਕੇ ਸਰਪੰਚਾਂ ਦੀ ਮਿੰਨਤ ਕਰਨੀ ਪੈਂਦੀ ਆ, ਜੁੱਤੀਆਂ ਘਸਾਨੇ ਆ।
ਮਿਹਨਤ ਬਿਲਕੁਲ, ਹਾਂਜੀ
ਇਹ ਤੋਂ ਮੋਟਰਸਾਈਕਲ ਦੋ ਜੀ ਬਾਈ ਜੀ ਅੱਗੇ।
ਬਿਲਕੁਲ। ਦੇਖੋ ਜੀ, ਅਸੀਂ ਤਾਂ ਬਹੁਤ ਬਹੁਤ ਯਾਨੀ ਕਿ ਧੰਨਵਾਦ ਕਰਦੇ ਹਾਂ ਉਸ ਪਿੰਡ ਦੀ ਪੰਚਾਇਤ ਦਾ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਸਾਥ ਦਿੱਤਾ ਬਿਲਕੁਲ ਬਿਲਕੁਲ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ। ਹੂੰ ਸਾਥ ਦਿੱਤਾ, ਪਰ ਮੈਂ ਹਾਲਾਤਾਂ ਦੀ ਗੱਲ ਕਰ ਰਿਹਾ।
ਤੇ ਇਹ ਸਾਨੂੰ ਉਸ ਪਿੰਡ ਲੈ ਕੇ ਗਿਆ। ਇਹ ਕਹਿੰਦਾ ਵੀ ਇਸ ਪਿੰਡ ਦਾ ਮੁੰਡਾ ਕਾਸ਼ੂ ਆ, ਉਹਦਾ ਕਾਸ਼ਦੀਪ ਉਹਦਾ ਨਾਮ ਆ ਪੱਕਾ।
ਹੂੰ ਹੂੰ ਠੀਕ ਹੈ ਜੀ।
ਚਲੋ ਅਸੀਂ ਤਫਤੀਸ਼ ਕੀਤੀ, ਉੱਥੇ ਸਰਪੰਚ ਸਾਹਿਬ ਦੇ ਘਰ ਗਏ। ਉਹਨਾਂ ਨੇ ਫਿਰ ਮਿਹਨਤ ਕੀਤੀ, ਉਹਨਾਂ ਨੇ ਸਾਰੀ ਤਫਤੀਸ਼ ਕਰਕੇ ਸਾਨੂੰ ਨਾਲ ਦੀ ਨਾਲ ਕੋਲ ਕਰਤੀ।
ਹੂੰ
ਅਸੀਂ ਉੱਥੋਂ ਵਾਪਸ ਆ ਗਏ ਜਦੋਂ ਸਾਨੂੰ ਮੁੰਡਾ ਨਹੀਂ ਮਿਲਿਆ, ਉਹ ਇਹਦੇ ਨਾਲ ਦਾ ਸੀਗਾ ਜਿਹੜਾ।
ਹੂੰ
ਜਦੋਂ ਨਹੀਂ ਮਿਲਿਆ, ਉਹਨਾਂ ਨੇ ਤਫਤੀਸ਼ ਕੀਤੀ, ਇਹਨਾਂ ਨੇ ਮੋਟਰਸਾਈਕਲ ਵੇਚਿਆ ਉਟਾਲ ਮਜਾਰਾ ਪਿੰਡ ਆ, ਇਹ ਗੜ੍ਹਸ਼ੰਕਰ ਦੇ ਕੋਲ ਥੋੜ੍ਹਾ ਉੱਪਰ ਨੂੰ ਪੈਂਦਾ। ਉਹ ਮੁੰਡੇ ਦਾ ਨੰਬਰ ਵੀ ਆਪਾਂ ਲੈ ਲਿਆ, ਉਹਨਾਂ ਸਾਡੀ ਗੱਲ ਵੀ ਹੋ ਗਈ ਆ।
ਗੱਲ ਹੋਈ, ਮੇਰੀ ਵੀ ਹੋਈ ਹੈ।
ਉਹ ਇਹ ਕਹਿੰਦੇ ਸੀ ਸੱਤ ਹਜ਼ਾਰ ਦਾ ਵੇਚਿਆ, ਉਹ ਕਹਿੰਦਾ ਵੀ ਮੈਂ ਨੌ ਹਜ਼ਾਰ ਰੁਪਇਆ ਦਿੱਤਾ ਇਹਨਾਂ ਨੂੰ।
ਦੇਖੋ, ਉਹਨਾਂ ਵੀ ਮੇਰੀ ਫੋਨ ਤੇ ਗੱਲਬਾਤ ਹੋਈ ਹੈ।
ਹਾਂਜੀ।
ਸੁੱਖੇ ਵੀਰੇ, ਤੁਸੀਂ ਇਹ ਮੋਟਰਸਾਈਕਲ ਜਿਹੜਾ ਚੋਰੀ ਦਾ ਖਰੀਦਿਆ,
ਹਾਂਜੀ।
ਇਹ ਕਦੋਂ ਡੀਲ ਹੋਈ ਸੀਗੀ?
ਭਾਜੀ ਤਿੰਨ ਚਾਰ ਕੁ ਦਿਨ ਹੀ ਹੋਏ ਹਜੇ ਜੀ।
ਤੁਸੀਂ ਜਦ ਮੋਟਰਸਾਈਕਲ ਖਰੀਦਿਆ, ਤੁਸੀਂ ਦੇਖਿਆ ਨਹੀਂ ਕਿ ਆਰਸੀ ਕਿਸੇ ਦੇ ਨਾਂ ਦੀ ਆ ਤੇ ਵੇਚਣ ਕੋਈ ਹੋਰ ਆ ਰਿਹਾ
ਹਾਂ, ਅਸੀਂ ਨਹੀਂ ਭਾਜੀ, ਇਹਨਾਂ ਨੇ ਮੈਨੂੰ ਕਿਹਾ, ਕਹਿੰਦੇ ਵੀ ਸਾਡੇ ਐਸੀ ਰਿਸ਼ਤੇਦਾਰ ਕਹਿੰਦੇ ਮੋਟਰਸਾਈਕਲ।
ਹੈ? ਕੀ ਕਹਿੰਦੇ?
ਮੈਂ ਕਿਹਾ ਜੀ, ਕਹਿੰਦੇ ਮੋਟਰਸਾਈਕਲ ਸਾਡੇ ਆਪਣੇ ਬੰਦਾ ਹੈਗਾ, ਕਹਿੰਦੇ ਆਰਸੀ ਸਾਤੇ ਗਵਾਚ ਗਈ। ਇੱਦਾਂ ਕਰਕੇ ਕਹਿੰਦੇ ਕਹਿੰਦੇ ਅਸੀਂ ਮੈਂ ਜੇਸੀਬੀ ਚਲਾਉਂਦਾ ਜੀ, ਆਪਰੇਟਰ ਹੈ।
ਤੁਸੀਂ ਕੰਮ ਕੀ ਕਰਦੇ ਆ ਸੁੱਖੇ? ਤੇ ਸੁੱਖੇ, ਇਹਨਾਂ ਦਾ ਮੂੰਹ ਦੇਖ ਕੇ ਤੈਨੂੰ ਪਤਾ ਨਹੀਂ ਲੱਗਿਆ ਕਿ ਕਿੱਦਾਂ ਦੇ ਬੰਦੇ ਆ?
ਭਾਜੀ ਫੋਨ ਤੇ ਫੋਨ ਤੇ ਗੱਲ ਹੋਈ ਸੀਗੀ, ਕਹਿੰਦੇ ਯਾਰ ਮੈਂ ਮੁੰਡੇ ਨੂੰ ਜਿੱਦਾਂ ਚਾਹੀਦਾ ਕੁਛ ਦਵਾਇਓ ਜੇ ਕੋ ਹੋਇਆ ਦਸ ਪੰਦਰਾਂ ਹਜ਼ਾਰ ਦੀ ਰੇਂਜ 'ਚ।
ਕਿਹਨੂੰ ਕਿਹਨੂੰ ਕਿਹਾ ਸੀ ਮੋਟਰਸਾਈਕਲ ਦਵਾਈਓ?
ਮੈਂ ਇਹਨਾਂ ਦੇ ਇਹ ਕੇਚੂ ਵਿੱਚ ਜਿਹੜਾ ਮੁੰਡਾ, ਉਹਦੇ ਪਿੰਡ ਦੇ ਮੁੰਡੇ ਨੂੰ ਕਿਹਾ ਸੀਗਾ, ਖੁਰਦਾਂ ਦੇ ਬੰਦੇ ਨੂੰ ਕਿਹਾ ਸੀਗਾ ਮੈਂ।
ਹੂੰ
ਉਹਨੇ ਕਹਾ
ਖੁਰਦਾ ਦੇ ਬੰਦੇ ਦਾ ਨਾਮ ਕੀ ਉਹਦਾ?
ਉਹਦਾ ਵਿਵੇਕ ਹੈ, ਉਹ ਵਿਵੇਕ ਹੈ, ਉਹ ਵੀ ਮੁੰਡਾ ਮਸ਼ੀਨ ਚਲਾਉਂਦਾ, ਉਹਨੂੰ ਕਿਹਾ ਸੀਗਾ ਉਹਨੇ।
ਕੀ ਨਾਮ ਆ? ਮੇਰੀ ਇੱਕ ਮਿੰਟ ਗੱਲ ਸੁਣ, ਕੀ ਤੇਰਾ ਨਾਂ?
ਹਾਂਜੀ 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 ਹਾਂਜੀ।
ਸੁੱਖੇ। ਆਪਾਂ ਏਦਾਂ ਮੋਟਰਸਾਈਕਲ ਕਿੱਦਾਂ ਖਰੀਦ ਲੈਂਦੇ ਆ? ਜਾਂ ਬੰਦੇ ਆਪਾਂ ਨੂੰ ਡਿਫਾਲਟਰ ਬੰਦੇ ਸਸਤਾ ਵੇਚਣ ਆਉਂਦੇ, ਆਪਾਂ ਕਿਉਂ ਖਰੀਦਦੇ? ਆਪਾਂ ਪੁਲਿਸ ਨੂੰ ਕਿਉਂ ਨਹੀਂ ਦੱਸਦੇ?
ਤਾਂ ਭਾਈ ਤੁਸੀਂ ਤੁਹਾਡੀ ਗੱਲ
ਤੈਨੂੰ ਆਪ ਨਹੀਂ ਸਮਝ ਲੱਗਦੀ, ਲੱਖ ਰੁਪਏ ਵਾਲਾ ਮੋਟਰਸਾਈਕਲ ਤੈਨੂੰ ਛੇ ਸੱਤ ਹਜ਼ਾਰ ਦਾ ਦੇਈ ਜਾਂਦੇ।
ਮੈਂ ਦੇਖਿਆ ਵੀ ਨਹੀਂ, ਦੇਖਿਆ ਵੀ ਕੋਲ ਆ ਕੇ ਸੀਗਾ ਜੀ ਇਹਨਾਂ ਨੇ ਮੈਂ
ਦੋਸ਼ੀ ਵੀਰੇ ਤੂੰ ਵੀ ਉਨਾ ਹੀ ਆ, ਮੇਰੀ ਇੱਕ ਗੱਲ ਸੁਣ ਲਾ, ਜਿਹੜੇ ਇਦਾਂ ਦੇ ਚੋਰਾਂ ਨੂੰ ਬੜਾਵਾ ਦਿੰਦੇ, ਦੋਸ਼ੀ ਉਹ ਵੀ ਬਰਾਬਰ ਹੀ ਆ।
ਹਾਂਜੀ ਭਾਜੀ, ਮੈਂ ਤਾਂ ਯਾਰ ਆਪਣੇ ਆਪਣੇ ਆਉਣ ਜਾਣ।
ਕਾਰਵਾਈ ਤੇਰੇ ਵਰਗਿਆਂ ਤੇ ਵੀ ਹੋਣੀ ਚਾਹੀਦੀ ਆ। ਮੋਟਰਸਾਈਕਲ ਕਿੱਥੇ ਆ?
ਮੋਟਰ ਤਾਂ ਮੇਰੇ ਕੋਲ ਹੀ ਹੈ।
ਮੋਟਰਸਾਈਕਲ ਲੈ ਕੇ ਫਟਾਫਟ ਨਵੇਂ ਸ਼ਹਿਰ ਆ ਜਾ।
ਹੁਣ ਮੈਂ ਭਾਜੀ ਉਹਨਾਂ ਨਾਲ ਗੱਲ ਕੀਤੀ ਕਿ ਮੈਂ ਜੀ ਮੀਂਹ ਪੈਂਦਾ, ਮੈਂ ਕੋਈ ਨਹੀਂ, ਮੋਟਰਸਾਈਕਲ ਮੇਰੇ ਕੋਲ ਹੀ ਹੈ, ਮੈਂ ਫੜਾ ਜੂਗਾ। ਮੈਂ ਮੀਂਹ ਹਟੇ ਤੇ ਹੋ ਗਈ ਇਹਦੀ ਗੱਲ ਭਾਜੀ ਉਹਨਾਂ ਨਾਲ। ਮੋਟਰਸਾਈਕਲ ਤੁਹਾਨੂੰ ਕਿਹੜੇ ਮੈਂ ਮੰਨ ਕਰਨਾ ਸੀਗਾ ਜੀ।
ਨਹੀਂ, ਮੇਰੀ ਗੱਲ ਸੁਣ, ਇੰਨੀਆਂ ਖਬਰਾਂ ਚੱਲਦੀਆਂ, ਇੰਨੇ ਲੋਕੀ ਰੋਂਦੇ ਆ ਪਿੱਟ ਤੇ ਜਿਹਨਾਂ ਦੇ ਮੋਟਰਸਾਈਕਲ ਚੱਕ ਹੁੰਦੇ ਆ, ਤੁਸੀਂ ਏਦਾਂ ਮੋਟਰਸਾਈਕਲ ਕਿਉਂ ਖਰੀਦਦੇ ਆ? ਨਾਲ ਇਹਦੀ ਆਰਸੀ ਕਿੱਦਾਂ ਬਣਾਉਂਗਾ ਤੂੰ?
ਮੇਰੀ ਗਲਤੀ ਹੈ ਜੀ, ਉਹ ਮੇਰੀ ਗਲਤੀ ਸੀਗੀ।
ਗਲਤੀ ਆ ਕੇ ਮੰਨਣੀ ਪੈਣੀ ਹੈ।
ਹਾਂਜੀ ਹਾਂਜੀ, ਜ਼ਰੂਰ ਹੁਣ ਮੰਨਦਾ ਜੀ ਮੈਂ ਮੋਟਰਸਾਈਕਲ ਫੜਾ
ਹਾਂ, ਲੋਕਾਂ 'ਚ ਵੀ ਮੰਨਣੀ ਪੈਣੀ, ਥਾਣੇ 'ਚ ਵੀ ਮੰਨਣੀ ਪੈਣੀ ਹੈ।
ਮੋਟਰਸਾਈਕਲ ਫੜਾ।
ਮੋਟਰਸਾਈਕਲ ਲੈ ਕੇ ਫਟਾਫਟ ਆ ਜਾ।
ਓਕੇ।
ਬੜਾਵਾ ਤਾਂ ਉਹੀ ਲੋਕ ਦਿੰਦੇ ਆ ਜਿਹੜੇ ਇਹਨਾਂ ਚੋਰਾਂ ਤੋਂ ਮੋਟਰਸਾਈਕਲ ਖਰੀਦਦੇ ਆ, ਇਹਦੀ ਸ਼ਕਲ ਹੀ ਦੱਸਦੀ ਆ।
ਦੇਖੋ ਜੀ, ਲੈਣ ਵਾਲਾ ਵੀ ਉਨਾ ਹੀ ਭਾਗੀਦਾਰ ਆ, ਲੈਣ ਵਾਲਾ ਵੀ ਉਨਾ ਹੀ ਭਾਗੀਦਾਰ ਹੈ, ਕਿਉਂਕਿ ਕਮ ਸੇ ਕਮ ਇੱਕ ਲੱਖ ਦੀ ਚੀਜ਼ ਬੰਦਾ ਕਿੱਦਾਂ ਪੰਜ ਸੱਤ ਹਜ਼ਾਰ ਦੀ ਲੈ ਲਊਗਾ?
ਦੋਸ਼ੀ ਆ ਨਾ।
ਗਲਤੀ ਆ ਉਹਦੀ ਵੀ, ਮੈਂ ਉਹਨੂੰ ਵੀ ਗੱਲ ਕਹੀ।
ਇਹ ਇੱਕ ਜਿਹੜੀ ਤੁਸੀਂ ਗੱਲ ਕੀਤੀ, ਇਹਨਾਂ ਦੀਆਂ ਜੜ੍ਹਾਂ ਦੇਖੋ।
ਹਾਂਜੀ,
ਸਲੋ ਪਿੰਡ ਦਾ, ਅੱਜ ਸਮੁੰਦੜੇ ਤੋਂ ਫੜਿਆ, ਖੁਰਦਾਂ ਦਾ ਦੂਜਾ ਮੁੰਡਾ ਤੁਸੀਂ ਕਹਿੰਦੇ ਗੜ੍ਹਸ਼ੰਕਰ ਏਰੀਆ ਜਾ ਕੇ ਵੇਚਿਆ, ਤਾਂ ਇਹਨਾਂ ਨੇ ਕਿਸ ਤਰੀਕੇ ਜਾਲ ਫੈਲਾਇਆ ਹੋਇਆ।
ਦੇਖ ਲਓ, ਇਹਨਾਂ ਦਾ ਪੂਰਾ ਜਾਲ ਪੂਰੀ।
ਇਹਦਾ ਮਤਲਬ ਪੂਰੇ ਦੁਆਬੇ ਏਰੀਏ 'ਚ ਜਾਂ ਇੱਧਰ ਲੁਧਿਆਣੇ ਵਾਲੇ ਏਰੀਏ 'ਚ ਜਾ ਕੇ ਵੀ ਕੰਮ ਕਰਦੇ ਹੋਣੇ ਆ।
ਬਿਲਕੁਲ ਬਿਲਕੁਲ। ਹੁਣ ਇਹ ਇਹ ਦੱਸ ਰਿਹਾ ਸੀ, ਕਹਿੰਦਾ ਮੈਨੂੰ ਦੋ ਦਿਨ ਹੋ ਗਏ, ਦੋ ਦਿਨ ਕਹਿੰਦਾ ਮੈਂ ਉੱਥੇ ਗੜਸ਼ੰਕਰ ਰਿਹਾ ਕਬਰਾਂ ਦੇ ਵਿੱਚ ਕਹਿੰਦਾ।
ਪਤਾ ਪਤਾ ਨਹੀਂ ਕਿੰਨੀਆਂ ਵਾਰ ਪਤਾ ਨਹੀਂ ਕਿੰਨੀਆਂ ਵਾਰਦਾਤਾਂ ਹੁਣ ਤੱਕ ਕੀਤੀਆਂ ਹੋਣੀਆਂ।
ਤੇ
ਨਵੇਂ ਸ਼ਹਿਰ ਪੰਪ ਤੋਂ ਸਾਡੇ ਕੰਡਕਟਰ ਦਾ ਨਵਾਂ ਮੋਟਰਸਾਈਕਲ ਚੋਰੀ ਹੋਇਆ, ਜਸਪਾਲ ਦਾ ਮੁੰਡਾ ਚੱਲਦਾ ਵਾ, ਹਜੇ ਤੱਕ ਮੋਟਰਸਾਈਕਲ ਬਰਾਮਦ ਨਹੀਂ ਹੋਇਆ।
ਮੈਂ ਮੈਂ ਉਹੀ ਉਹੀ ਗੱਲ ਇੱਕ ਮਿੰਟ ਆਪਾਂ ਇਸ ਜੀ ਜੀ ਉਹੀ ਆਪਾਂ ਗੱਲ ਕਰ ਰਹੇ ਕਿ ਪਤਾ ਨਹੀਂ ਕਿੰਨੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੋਣਾ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਮਿੰਟ ਅੰਕਲ ਜੀ ਪੜ੍ਹ ਇੱਕ ਮਿੰਟ।
ਔਰ ਮੋਟਰਸਾਈਕਲ ਹੁਣ ਉਹ ਜਿਹੜਾ ਹੈਗਾ ਜੀ, ਉਹ ਹੈਗਾ ਉਟਾਲ ਮਜਾਰੇ ਪਿੰਡ।
ਹੂੰ
ਔਰ ਉਹ ਮੁੰਡਾ ਕਹਿੰਦਾ ਵੀ ਭਾਜੀ ਮੇਰੀ ਗਲਤੀ ਕੋਈ ਨਹੀਂ, ਕਹਿੰਦਾ ਮੇਰੀ ਗਲਤੀ ਇੰਨੀ ਕੁ ਆ, ਚਲੋ ਕਹਿੰਦਾ ਮੈਂ ਵੀ ਕੰਮਕਾਰ ਵਾਲਾ ਬੰਦਾ ਸੀਗਾ।
ਨਹੀਂ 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 ਨਹੀਂ, ਗਲਤੀ ਕਿਉਂ ਨਹੀਂ?
ਉਹਨੇ ਇਹ ਗੱਲ ਕਹੀ, ਮੈਂ ਕਿਹਾ ਤੂੰ ਇਹ ਗੱਲ ਇਹ ਗੱਲ ਤਾਂ ਕਰਨਾ।
ਜਿਹੜਾ ਚੋਰੀ ਦਾ ਸਮਾਨ ਖਰੀਦਦਾ ਉਹ ਵੀ ਚੋਰ ਕਹਿਲਾਉਂਦਾ।
ਨਵਾਂ ਮੋਟਰਸਾਈਕਲ ਆ ਰਿਹਾ ਜੀ, ਇੱਕ ਲੱਖ ਵੀਹ ਹਜ਼ਾਰ ਦਾ ਆ ਰਿਹਾ ਜੀ, ਉਹ ਨੌ ਹਜ਼ਾਰ ਸੱਤ ਹਜ਼ਾਰ ਚ ਖਰੀਦ ਰਿਹਾ, ਉਹਦੀ ਨਹੀਂ ਗਲਤੀ ਹੈਗੀ ਜੀ, ਨਾ ਕੋਈ ਆਰਸੀ ਨਾ ਕੋਈ ਵਾਸਤਾ।
ਹਾਂ, ਬਰਾਬਰ ਭਾਗੀਦਾਰ ਹੈ। ਹਾਂ, ਬਿਨਾਂ ਆਰਸੀ ਤੋਂ ਤੁਸੀਂ ਮੋਟਰਸਾਈਕਲ ਕਿਸ ਤੋਂ ਖਰੀਦ ਰਹੇ ਹੋ, ਇਹਦਾ ਨਾਮ ਕੁਝ ਹੋਰ ਹੈ, ਆਰਸੀ ਤੇ ਕੁਝ ਨਾਮ ਹੋਰ ਚੜਿਆ, ਤਾਂ ਤੁਸੀਂ ਦੋਸ਼ੀ ਨਹੀਂ ਆ। ਤੁਸੀਂ ਇੱਦਾਂ ਦੇ ਚੋਰਾਂ ਨੂੰ ਹੌਸਲਾ ਨਹੀਂ ਦਿੰਦੇ, ਇਹਨਾਂ ਦੀ ਪਿੱਠ ਨਹੀਂ ਥਾਪੜਦੇ ਫਿਰ?
ਪਿੱਠ ਤਾਂ ਦੇਖੋ ਜੀ ਹੁਣ ਪ੍ਰਸ਼ਾਸਨ ਨੂੰ ਚਾਹੀਦਾ, ਅਸੀਂ ਤਾਂ ਇਹੀ ਦਰਖਾਸਤ ਕਰਦੇ ਹਾਂ ਇੱਥੇ ਪੰਜਾਬ ਪੁਲਿਸ ਨੂੰ, ਨਵਾਂਸ਼ਹਿਰ ਦੇ ਵਿੱਚ ਬਹੁਤ ਅੱਛੇ ਅਫਸਰ ਹੈਗੇ ਆ ਰਾਜਕੁਮਾਰ ਬਜਾੜ ਸਾਹਿਬ, ਸੋ ਜਿਹੜੇ ਉਹ ਵੀ ਬਹੁਤ ਮਿਹਨਤ ਕਰ ਰਹੇ ਆ।
ਅਸੀਂ ਪਰਸੋਂ ਦੀ ਰਿਪੋਰਟ ਦਿੱਤੀ ਉਹਨਾਂ
ਔਰ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਇਹਨਾਂ ਨੂੰ ਥੋੜ੍ਹੀ ਜਿਹੀ ਨੱਥ ਪਾਓ। ਪਤਾ ਨਹੀਂ ਕੋਈ ਕਿੱਦਾਂ ਗਰੀਬ ਬੰਦਾ ਕਿਸ਼ਤਾਂ ਦੇ ਉੱਪਰ ਚੀਜ਼ ਲੈਂਦਾ,
ਹਾਂ,
ਉਹ ਦਿਹਾੜੀ ਲੱਗੇ ਵਾ ਜੀ ਇੱਥੇ ਪੰਜਾਬ ਵਾਲੇ ਤੇ, ਪੰਜਾਬ ਪੁਲਿਸ ਤੇ ਸਟੇਟ ਵਾਲੇ ਤੇ
ਉਰੇ ਚੱਕ ਕੇ ਪੰਜ ਸੱਤ ਹਜ਼ਾਰ ਦਾ ਵੇਚ ਦਿੰਦੇ ਆ।
ਔਰ ਇਹੀ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ ਕਿ ਵੱਧ ਤੋਂ ਵੱਧ ਥੋੜੀ ਨੱਥ ਪਾਓ ਇਹਨਾਂ ਨੂੰ।
ਦੇਖੋ, ਇਹਦੇ ਕੋਲ ਇਹਦੇ ਕੋਲ ਹਥਿਆਰ ਤਾਂ ਨਹੀਂ ਕੋਈ ਬਰਾਮਦ ਹੋਇਆ?
ਨਹੀਂ, ਹਥਿਆਰ ਕੋਈ ਨਹੀਂ ਸੀਗਾ ਇਹਦੇ ਕੋਲ,
ਨਹੀਂ, ਟੀਕਾ ਇੱਕ ਨਿਕਲਿਆ ਜੇਬ ਚੋਂ ਇਹਦੀ ਚੋਂ, ਟੀਕਾ ਨਿਕਲਿਆ ਇਹਦੀ ਜੇਬ ਚੋਂ।
ਟੀਕਾ, ਸਰਿੰਜ ਨਿਕਲੀ, ਕੋਈ ਚਾਬੀ, ਕੋਈ ਚਾਬੀ, ਮਾਸਟਰ ਕੀ?
ਹਾਂਜੀ, ਚਾਬੀ ਨਹੀਂ ਕੋਈ ਵੀ ਨਿਕਲ, ਨਹੀਂ ਕੁਛ ਨਹੀਂ ਸੀ।
ਹੋਰ ਕੁਝ ਨਹੀਂ ਸੀਗਾ।
ਅੱਛਾ, ਤੂੰ ਕੰਮ ਇਲੈਕਟ੍ਰੀਸ਼ੀਅਨ ਦਾ ਕਰਦਾ ਸੀ, ਕਿਹੜੇ ਪਾਸੇ ਤਾਰਾਂ ਜੋੜ ਲਈ ਹੁਣ ਤੂੰ?
ਹਾਂਜੀ ਭਾਜੀ।
ਹੈ ਕਰੰਟ ਹੋਰ ਪਾਸੇ ਲਾਉਣ ਲੱਗ ਪਿਆ।
ਭਾਜੀ ਗਲਤੀ ਬਹੁਤ ਵੱਡੀ ਹੋ ਗਈ,
ਉੱਚੀ ਬੋਲ।
ਗਲਤੀ ਹੋ ਗਈ, ਮੈਂ ਨਸ਼ੇ 'ਚ ਫਸ ਗਿਆ ਭਾਜੀ, ਤਾਂ ਕਰਕੇ ਇੱਦਾਂ ਹੋ ਗਿਆ ਜੀ।
ਕਦੋਂ ਦਾ ਨਸ਼ਾ ਕਰਦਾ ਤੇ ਨਸ਼ਾ ਲੈ ਕੇ ਕਿੱਥੋਂ ਆਉਂਦੇ ਆ?
ਚਾਰ ਚਾਰ ਮਹੀਨੇ ਹੋ ਗਏ ਭਾਜੀ।
ਨਸ਼ੇ ਕਰਦੇ ਨੂੰ ਲੈ ਕੇ ਕਿੱਥੋਂ ਆਉਂਦੇ ਆ?
ਹਾਂਜੀ ਭਾਜੀ। ਬਸ ਇੱਦਾਂ ਕਦੀ ਕਿਤੇ ਉਹ ਕੋਈ ਦੇ ਦਿੰਦਾ ਜੀ ਕਲਰਾ ਮਹੱਲੇ ਤੋਂ, ਕਦੀ ਦੇਣੋਵਾਲ ਤੋਂ ਭਾਜੀ, ਕਦੀ ਲਗੜੋਏ ਤੋਂ ਮਿਲ ਜਾਂਦਾ ਜੀ,
ਹੂੰ ਆ ਹੁਣ ਪ੍ਰਸ਼ਾਸਨ ਸੁਣ ਲਵੇ, ਆਪਣੇ ਮੂੰਹੋਂ ਕਹਿ ਰਿਹਾ ਕਿੱਥੋਂ ਕਿੱਥੋਂ।
ਕਦੀ ਲਗੜੋਏ ਤੋਂ ਵੀ ਮਿਲ ਜਾਂਦਾ ਜੀ, ਦੇਣੋਵਾਲ ਤੋਂ ਵੀ ਮਿਲ ਜਾਂਦਾ ਵਾ।
ਇੱਕ ਹੋਰ ਨਾਂ ਲਿਆ ਤੂੰ,
ਇੱਕ ਆਪਣੇ ਕਲਾਮ ਰੋਡ ਭਾਜੀ ਆ, ਉਹੀ ਕਲਰਾ ਮਹੱਲਾ ਭਾਜੀ।
ਇੱਕ ਹੋਰ ਨਾਂ ਲਿਆ ਤੂੰ, ਕਲਰਾ ਮਹੱਲੇ ਵੀ ਇਹ ਕਹਿ ਰਿਹਾ ਜੀ ਨਵਾਂ ਸ਼ਹਿਰ ਚ।
ਉਹੀ ਭਾਜੀ ਜਿੱਥੇ ਇੱਥੇ ਖੜ੍ਹੇ ਆ ਜੀ ਸਾਰੇ ਮੁੰਡੇ ਇੱਥੇ ਖੜ੍ਹੇ ਆ, ਕੋਈ ਦੇਈ ਜਾਂਦਾ ਆ।
ਹੁਣ
ਮੇਰੇ ਤੋਂ ਮੋਟਰਸਾਈਕਲ ਉੱਧਰ ਤਦੇ ਖੋਹ ਕੇ ਲੈ ਗਿਆ ਭਾਜੀ ਕਲਾਮ ਰੋਡ ਤੋਂ ਜੀ, ਨਹੀਂ ਤਾਂ ਮੈਂ ਤਾਂ ਇੱਦਾਂ ਦੀ ਗਲਤੀ ਕਦੀ ਵੀ ਨਹੀਂ ਭਾਜੀ ਕੀਤੀ ਹੈਗੀ ਜੀ।
ਇੱਕ ਮੋਟਰਸਾਈਕਲ ਤੋਂ ਤੂੰ ਸਾਫ਼ ਤਸਵੀਰ ਆ ਰਹੀ ਹੈ ਜਿੱਥੋਂ ਤੂੰ ਭਜਾ ਕੇ ਲੈ ਕੇ ਜਾ ਰਿਹਾ।
ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਜੀ ਮੇਰੇ ਤੋਂ। ਨਹੀਂ, ਇਹਨੇ ਮੈਨੂੰ ਆਪ ਦਿੱਤਾ ਭਾਜੀ।
ਇਹ ਝੂਠ ਤਾਂ ਨਾ ਬੋਲ। ਹੁਣ ਮੇਰੀ ਗੱਲ ਸੁਣ, ਸਾਰਾ ਸੱਚ ਦੱਸ ਦੇ।
ਉਹੀ
ਮੈਂ ਤੈਨੂੰ ਵਾਅਦਾ ਕਰਦਾ, ਅਸੀਂ ਤੈਨੂੰ ਮੁੱਖ ਧਾਰਾ ਨਾਲ ਜੋੜਨ ਲਈ ਕੋਸ਼ਿਸ਼ ਕਰਾਂਗੇ, ਤੇਰਾ ਸਾਰਾ ਇਲਾਜ ਮੈਂ ਕਰਾਉਂਗਾ ਇਨਸਾਨੀਅਤ ਨਾਤੇ, ਪਰ ਸੱਚ ਬੋਲ ਦੇ, ਸੱਚ ਬੋਲ ਦੇ, ਸੱਚ ਬੋਲ।
ਮੈਂ ਤਾਂ ਭਾਜੀ ਇਹੀ ਕਹਿੰਦਾ ਮੇਰਾ ਇਲਾਜ ਕਰਾ ਦਿੱਤਾ ਜਾਵੇ ਜਿੱਦਾਂ ਵੀ ਭਾਜੀ ਮੈਂ
ਪਹਿਲਾਂ ਤੁਸੀਂ ਕਿੰਨੇ ਜਾਣੇ ਆ, ਕਿੱਦਾਂ ਕਿੱਦਾਂ ਚੋਰੀਆਂ ਕਰਦੇ, ਹੁਣ ਤੱਕ ਕਿੰਨੀਆਂ ਵਾਰਦਾਤਾਂ ਕੀਤੀਆਂ?
ਉਹੀ ਭਾਜੀ ਮੈਂ ਪਹਿਲਾਂ ਮੈਂ ਪਹਿਲਾਂ ਭਾਜੀ ਉਹੀ
ਦੇਖ, ਤੈਨੂੰ ਕਿਸੇ ਨੇ ਕੋਈ ਹੱਥ ਨਹੀਂ ਲਾਇਆ, ਕਿਸੇ ਨੇ ਤੇਰੇ ਨਾਲ ਨਜਾਇਜ਼ ਨਹੀਂ ਕੀਤੀ, ਸਿਰਫ ਸੱਚ ਬੋਲ ਦੇ।
ਉਹੀ ਭਾਜੀ ਮੈਂ ਪਹਿਲਾਂ ਆਪਣੀਆਂ ਦੋ ਮੋਟਰ ਸਕੂਟਰੀਆਂ ਚੱਕੀਆਂ ਜੀ, ਮੈਂ ਦੋ ਹੀ ਸਕੂਟਰੀਆਂ ਭਾਜੀ ਵਾਪਸ ਦੇ ਦਿੱਤੀਆਂ ਜੀ ਆਪਣੇ ਭਾਜੀ।
ਇੰਨਾ ਸਿਆਣਾ, ਇੰਨਾ ਚੰਗਾ ਤੂੰ
ਮੇਰੇ ਤੋਂ ਆਹੀ ਆ ਆਹ ਮੁੰਡੇ ਨੇ ਮੇਰੇ ਤੋਂ ਭਾਜੀ ਖੋਹੇ ਹੀ ਆ
ਵਾਪਸ ਵੀ ਕਰਦਾ ਇਹਨਾਂ ਸਮਾਜ ਸੇਵੀ ਕੰਮ ਆ।
ਇਹ
ਮੋਟਰਸਾਈਕਲ ਮੇਰੇ ਤੋਂ ਲੈ ਕੇ ਗਿਆ
ਨਹੀਂ
ਸਮਾਜ ਸੇਵੀ
ਭਾਜੀ।
ਦੇਖੋ ਸਕੂਟਰੀਆਂ ਤੁਸੀਂ ਨਹੀਂ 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 ਕੰਮ ਤੁਸੀਂ ਚੋਰੀ
ਚੋਰੀ ਕਰਕੇ।
ਨਹੀਂ ਮੈਂ
ਦਾ ਕਰਨਾ, ਫਿਰ ਤੁਸੀਂ ਵਾਪਸ ਕਾਹਲੇ ਕਰਦੇ ਜਦੋਂ ਚੋਰੀ ਕਰ ਲਈ?
ਦੇਖ, ਸੱਚ ਬੋਲ,
ਉਹ ਵੀ ਭਾਜੀ ਮੈਂ ਚੋਰੀ ਨਹੀਂ ਕੀਤੀ ਉਹਨਾਂ ਕੋਲੋਂ, ਉੱਦਾਂ ਮੰਗ ਮੀਆਂ ਲੈ ਕੇ ਆਇਆ ਸੀਗਾ ਉਹਨਾਂ ਕੋਲੋਂ ਜੀ।
ਫੇਰ ਕੀਤਾ ਕੀ? ਫਿਰ ਨਸ਼ਾ ਕਿੱਦਾਂ ਕਰਦਾ, ਪੈਸੇ ਕਿੱਥੋਂ ਆਉਂਦੇ ਆ?
ਬਸ ਇੱਦਾਂ ਹੀ ਭਾਜੀ ਕਦੀ ਕੋਈ ਟੱਕਰ ਜਾਂਦਾ ਜੀ ਸਾਧਨ ਦੇ ਕਰਕੇ
ਮਤਲਬ ਏਦਾਂ ਕਦੀ ਕਿਸੇ ਦੀ ਸਕੂਟੀ ਚੱਕ ਲਈ, ਕਦੀ ਕਿਸੇ ਦਾ ਮੋਟਰਸਾਈਕਲ ਚੱਕ ਲਿਆ।
ਜੀ, ਸਾਧਨ 'ਤੇ ਇੱਦਾਂ ਕੋਈ ਟੱਕਰ ਗਿਆ ਭਾਜੀ, ਇੱਦਾਂ ਹੀ ਨਾਲ ਕੋਈ ਕਹਿ ਦਿੰਦਾ ਮੈਨੂੰ ਲੈ ਜਾ ਨਾਲ, ਸਾਧਨ ਹੈ ਨਹੀਂ ਗਾ ਭਾਜੀ, ਇੱਦਾਂ ਹੀ ਬਿਠਾ ਕੇ ਨਾਲ ਕਦੇ
ਫਿਰ ਟੀਕੇ ਕਿੱਦਾਂ ਲਾਉਂਦੇ ਆ?
ਬਸ ਇੱਦਾਂ ਹੀ ਭਾਜੀ ਨਸ਼ੇ ਤੋਂ ਹੱਥਾਂ 'ਤੇ ਲਾਉਂਦੇ।
ਹੈਂ, ਨਾੜ ਚ ਲਾਉਂਦੇ ਆ?
ਹਾਂਜੀ ਭਾਜੀ।
ਆਪਣੀ ਜ਼ਿੰਦਗੀ ਦੀ ਪਰਵਾਹ ਮਾੜੀ ਨਹੀਂ ਆਉਂਦੀ?
ਪਰਵਾਹ ਭਾਜੀ ਕੀ ਕਰੀਏ,
ਮਾਂ ਪਿਓ ਦੇ ਮਾਂ ਪਿਓ ਦਾ ਕੋਈ ਦਰਦ ਨਹੀਂ ਆਉਂਦਾ ਕਿ ਉਹਨਾਂ ਨੂੰ ਕਿੰਨੀ ਤਕਲੀਫ ਹੁੰਦੀ ਹੋਣੀ ਆ?
ਉਹੀ ਉਹੀ ਹੁਣ ਫਸੇ ਹੋਵਾਂ, ਕੀ ਕਰੀਏ ਭਾਜੀ ਯਾਰ।
ਆਪਣੇ ਸਾਥੀਆਂ ਦਾ ਨਾਂ ਦੱਸ ਦੇ ਭਰਾ, ਜੇ ਤੂੰ ਦੱਸਣਾ ਚਾਹੁੰਦਾ ਦੱਸ ਦੇ ਕਿੰਨੀਆਂ ਵਾਰਦਾਤਾਂ ਕੀਤੀਆਂ, ਥੋੜਾ ਤੈਨੂੰ ਵੀ ਚੈਨ ਮਿਲੂਗਾ।
ਉਹੀ ਭਾਜੀ ਮੈਂ ਤੁਹਾਨੂੰ
ਰੱਬ ਤੋਂ ਥੋੜਾ ਡਰੀਦਾ ਹੁੰਦਾ। ਦੱਸ ਦੇ, ਜੇ ਤੂੰ ਮੁੱਖ ਧਾਰਾ ਨਾਲ ਜੁੜਨਾ ਚਾਹੁੰਦਾ, ਤੇਰੀ ਸਾਰੇ ਮਦਦ ਕਰਨਗੇ, ਮੈਂ ਵੀ ਕਰੂੰਗਾ।
ਉਹੀ ਭਾਜੀ ਮੈਂ ਤੁਹਾਨੂੰ ਸਾਰਾ ਸੱਚ ਸੱਚ ਦੱਸਤਾ। ਉਹ ਮੁੰਡੇ ਦੇ ਮੈਂ ਘਰੇ ਵੀ ਲੈ ਗਿਆ ਭਾਜੀ, ਠੀਕ ਹੈ ਜੀ, ਜਿਹਨੇ ਮੈਂ ਹਾਂਜੀ ਹਾਂਜੀ ਭਾਜੀ, ਉਹਨੇ ਜੇ ਮੈਂ ਵੇਚਣਾ
ਦੱਸ ਦੇ ਹੁਣ। ਮਤਲਬ ਤੂੰ ਇਹ ਕਹਿੰਦਾ ਕਿ ਤੂੰ ਸਰਗਨਾ ਨਹੀਂ ਹੈ, ਸਰਗਨਾ ਉਹ ਆ।
ਕਿਉਂਕਿ ਮੋਟਰਸਾਈਕਲ ਇੱਕ ਦੋ ਹੋਰ ਵੀ ਚੋਰੀ ਹੋਏ ਆ, ਸਾਡੇ ਪ੍ਰਧਾਨ ਹੋਣਾ ਦਾ ਵੀ ਹੋਇਆ।
ਹੁੰਦਾ ਭਾਜੀ ਮੈਂ। ਹਾਂਜੀ ਭਾਜੀ, ਮੈਂ ਮੈਂ ਕਹਿੰਦਾ ਭਾਜੀ ਮੇਰੀ ਹੋਰ ਕੋਈ ਵੀ ਵੀਡੀਓ ਹੋਵੇ ਮੈਂ ਜ਼ਿੰਮੇਵਾਰ ਆਊਂਗਾ।
ਇੱਕ ਇੱਕ ਰੇਲਵੇ ਰੋਡ ਤੋਂ ਚੋਰੀ ਹੋਇਆ।
ਮੈਂ ਤਾਂ ਉਹੀ ਕਹਿੰਦਾ ਭਾਜੀ।
ਇਹ ਜਾਂ ਇਦਾਂ ਕਰ, ਮੁੰਡਿਆਂ ਦੇ ਨਾਂ ਹੀ ਦੱਸ ਦੇ, ਮੈਂ ਕੈਮਰੇ ਤੇ ਨਹੀਂ ਦੱਸਣੇ, ਇਹਨਾਂ ਨੂੰ ਦੱਸ ਦੇ ਕੌਣ ਕੌਣ ਕਰਦੇ ਏਰੀਏ 'ਚ।
ਉਹ ਭਾਜੀ ਹੁਣ
ਹਸਪੀਟਲ 'ਚ ਵੀ ਸਕੂਟਰੀ ਚੱਕ ਹੋਈ ਸੀ।
ਹਾਂ, ਮੈਂ ਉਹੀ ਕਹਿੰਦਾ ਜੀ, ਜਾਂ ਤਾਂ ਦੇਖੋ ਜਿਹੜਾ ਤੁਹਾਡਾ ਗਰੋਹ ਆ,
ਹੁਣ ਪਤਾ ਕਿੱਦਾਂ ਭਾਜੀ, ਹੁਣ ਸ਼ਹਿਰ ਐਡਾ ਸ਼ਹਿਰ ਆ, ਨਸ਼ੇ 'ਚ ਕਿੰਨੇ ਸ਼ਹਿਰ 'ਚ ਕਰਦੇ ਭਾਜੀ, ਤੁਹਾਨੂੰ ਪਤਾ ਹੀ ਆ ਕਿੰਨੇ ਲੋਕ ਨਸ਼ੇ ਕਰਦੇ ਆ ਭਾਜੀ।
ਇਹਨਾਂ ਦਾ ਹੈ ਜੀ ਮੋਟਰ।
ਮਾਰਨਾ ਨਹੀਂ ਵੀਰੇ ਕਿਸੇ ਨੂੰ, ਮਾਰਨਾ ਨਹੀਂ।
ਵੀਡੀਓ ਬਣਦੀ ਪਈ।
ਗਰੋ ਗਰੋ ਮਾੜਾ ਕਵਰ ਕਰ ਲਾ।
ਮੋਟਰਸਾਈਕਲ ਮਿਲ ਗਿਆ ਵਾ, ਮੋਟਰਸਾਈਕਲ ਮਿਲ ਗਿਆ। ਮਾਰਨਾ ਨਹੀਂ ਹੁਣ।
ਗਰੋ ਗਰੋ ਚ ਕਿੰਨੇ ਜਾਣੇ ਆ ਮਾੜਾ ਦੱਸ ਦਿਓ।
ਮੈਂ ਨਾ ਭਾਜੀ ਬਸ ਉਹ ਇੱਕੋ ਹੀ ਮੁੰਡਾ ਪਹਿਲੀ ਵਾਰੀ ਮੈਨੂੰ ਟੱਕਰਿਆ, ਨਹੀਂ ਤਾਂ ਮੈਂ ਸਾਰਿਆਂ ਨੂੰ ਪਤਾ ਭਾਜੀ ਮੈਂ ਇਕੱਲਾ ਹੀ ਮੈਂ ਇਕੱਲਾ ਰਹਿਣਾ ਭਾਜੀ, ਇਕੱਲਾ ਜੀ।
ਪੱਕਿਆਂ ਚੋਂ, ਪੱਕਿਆਂ ਚੋਂ, ਪੱਕਿਆਂ ਚੋਂ ਆ, ਪੱਕਿਆਂ ਚੋਂ। ਬਿਲਕੁਲ ਬਿਲਕੁਲ, ਕੋਈ ਸੱਚ ਨਹੀਂ ਦੱਸ ਰਿਹਾ, ਕੁਝ ਵੀ ਸੱਚ ਨਹੀਂ ਦੱਸ ਰਿਹਾ।
ਦੇਖੋ ਜੀ, PB32 channel ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੂਰੇ ਨਵਾਂਸ਼ਹਿਰ ਸਾਡੇ ਦੁਆਬਾ ਟੈਕਸੀ ਯੂਨੀਅਨ ਦੇ ਵੱਲੋਂ ਕਿ ਤੁਸੀਂ ਵੱਧ ਚੜ੍ਹ ਕੇ ਜਿਹੜਾ ਸਾਥ ਦਿੰਦੇ ਨਾ ਪਬਲਿਕ ਦਾ, ਔਰ ਇਸੇ ਤਰ੍ਹਾਂ ਬਸ ਦਿੰਦੇ ਰਹੋ, ਕਿਉਂਕਿ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਬਹੁਤ ਕੁਝ ਅੱਜ ਤੱਕ ਚੰਗਾ ਹੋਇਆ ਜਿਹੜਾ ਦੇਖਣ ਨੂੰ ਮਿਲਦਾ ਹਰ ਕਿਸੇ ਨੂੰ, ਔਰ ਹਰ ਕੋਈ ਤੁਹਾਨੂੰ ਪਿਆਰ ਦੇ ਰਿਹਾ ਚੈਨਲ ਨੂੰ। ਤੁਸੀਂ ਇਸੇ ਤਰ੍ਹਾਂ ਖਬਰ ਲਾ ਦਿਆ ਕਰੋ, ਕਿਉਂਕਿ ਹੋ ਸਕਦਾ ਹੌਲੀ ਹੌਲੀ ਸੁਧਾਰ ਹੋ ਜਾਵੇ।
ਦੇਖੋ ਭਾਜੀ, ਸਾਨੂੰ ਦਰਦ ਆ। ਜਿੱਦਾਂ ਹੁਣ ਤੁਸੀਂ ਗੱਲ ਕਰਦੇ, ਜਦੋਂ ਮੈਂ ਆਇਆ ਤੁਸੀਂ ਦੱਸਿਆ, ਆ ਵੀਰ ਨੇ ਵੀ ਦੱਸਿਆ ਕਿ ਬੰਦਾ ਕਿਸ਼ਤਾਂ ਤੇ ਲੈ ਕੇ ਆਇਆ, ਦਿਹਾੜੀਦਾਰ ਬੰਦਾ।
ਕਿਸ਼ਤਾਂ ਤੇ ਹਲੇ ਲੱਖ ਰੁਪਈਆ ਉਹਦਾ ਖੜਾ ਆ ਲੋਨ ਦਾ, ਸਾਲ ਦੀਆਂ ਕਿਸ਼ਤਾਂ।
ਅੱਛਾ, ਇਹ ਤਾਂ ਤੁਸੀਂ ਹਿੰਮਤ ਕਰ ਲਈ, ਤੁਸੀਂ ਸਾਥ ਦਿੱਤਾ, ਮੋਟਰਸਾਈਕਲ ਮਿਲ ਜੂ ਸ਼ਾਇਦ।
ਹਿੰਮਤ ਕੀਤੀ ਹੈ ਜੀ, ਚਲੋ ਹਾਂਜੀ ਹਾਂਜੀ
ਜਿਹੜਾ ਬਾਕੀਆਂ ਨਾਲ ਧੱਕਾ ਹੋਇਆ ਉਹ
ਬਿਲਕੁਲ। ਹੁਣ ਬਾਕੀਆਂ ਨੇ ਵੀ ਜਿਹੜਾ ਹੋਇਆ, ਅਸੀਂ ਇਹ ਗੱਲ ਕਰਦੇ ਹਾਂ ਵੀ ਥਾਂ ਥਾਂ ਤੇ ਥੋੜੀ ਅਸੀਂ ਇਹ ਤਾਂ ਬਾਕੀ ਜਿਹੜਾ ਪੰਜਾਬ ਪੁਲਿਸ ਦਾ ਕੰਮ ਆ, ਸੋ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ।
ਹੁਣ ਤੁਸੀਂ ਥਾਂ ਥਾਂ ਤੇ ਕਿੱਦਾਂ ਜਾਓਗੇ?
ਔਰ ਕਿਉਂ ਡਿਪਟੀ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨਵਾਂਸ਼ਹਿਰ ਦੇ ਵਿੱਚ, ਸੋ ਉਹਨਾਂ ਨੂੰ ਦਰਖਾਸਤ ਹੈ ਸਾਡੀ ਹਾਂ ਤਹਿ ਤੱਕ ਜਾਣ, ਔਰ ਜਿਹੜੇ ਹੋਰ ਇਹਨਾਂ ਦੇ ਸਾਥੀ ਆ ਜਾਂ ਕੋਈ ਹੋਰ ਗੈਂਗ ਹੈ ਜਿਹੜੇ ਹੋਰ ਕਿਸੇ ਗਰੀਬ ਬੰਦੇ ਦੇ ਮੋਟਰਸਾਈਕਲ ਚੱਕ ਹੋਏ ਆ,
ਹਾਂ, ਇਹਦੀ ਤਹਿ ਤੱਕ ਜਾਣਾ। ਦੇਖੋ, ਪਤਾ ਕੀ ਗੱਲ ਹੈ ਭਾਜੀ, ਜਿਹੜੀ ਇਹ ਤੁਸੀਂ ਅੱਜ ਕੰਮ ਕੀਤਾ ਇਹ ਸ਼ਲਾਘਾਯੋਗ ਹੈ। ਪਤਾ ਗੱਲ ਕੀ ਹੈ, ਹੁਣ ਇਹਦੇ ਥਰੂ ਪਤਾ ਲੱਗ ਸਕਦਾ ਕਿਹਨੂੰ ਕਿਹਨੂੰ ਵੇਚਿਆ, ਉਹ ਵਾਪਸ ਮਿਲ ਸਕਦੇ ਆ, ਤੇ ਜਿਨ੍ਹਾਂ ਨੇ ਖਰੀਦਿਆ ਉਹ ਵੀ ਬਰਾਬਰ ਦੋਸ਼ੀ ਆ, ਉਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ, ਤੇ ਗੱਲ ਵੀ ਲੋਕਾਂ ਤੱਕ ਪਹੁੰਚਣੀ ਚਾਹੀਦੀ ਆ।
ਕਿਹਨੂੰ ਕਿਹਨੂੰ ਵੇਚਿਆ, ਬਰਾਬਰ ਦੋਸ਼ੀ ਆ ਜੀ।
ਜਿਹੜੇ ਚੋਰਾਂ ਤੋਂ ਮੋਟਰਸਾਈਕਲ ਖਰੀਦਦੇ ਆ ਉਹ ਵੀ ਬਰਾਬਰ ਦੋਸ਼ੀ ਨੇ।
ਬਿਲਕੁਲ ਬਿਲਕੁਲ। ਦੇਖੋ, ਲੱਖ ਰੁਪਏ ਦਾ ਮੋਟਰਸਾਈਕਲ ਕੋਈ ਜਦੋਂ ਪੰਜ ਸੱਤ ਹਜ਼ਾਰ ਵਿੱਚ ਕੋਈ ਖਰੀਦੂਗਾ ਤਾਂ ਗਲਤ ਹੈ ਨਾ ਬੰਦਾ ਉਹ।
ਹਾਂ,
ਕੋਈ ਪੇਪਰ ਨਹੀਂ ਤੁਹਾਨੂੰ ਪਤਾ, ਕੋਈ ਆਰਸੀ ਨਹੀਂ ਪਤਾ, ਪਤਾ ਨਹੀਂ ਕਿਉਂ ਲੈ ਲੈਂਦੇ ਲੋਕ, ਉਹ ਵੀ ਨਾਲ ਦੋਸ਼ੀ ਆ, ਪਤਾ ਨਹੀਂ ਕਿਹੜੇ ਗਲਤ ਕੰਮ ਕਰਨੇ।
ਔਰ ਉਹ ਉਸ ਉਹਨਾਂ ਉਹਨਾਂ ਮੋਟਰਸਾਈਕਲਾਂ ਦਾ ਪਤਾ ਨਹੀਂ ਕਿਹੜੇ ਗਲਤ ਕੰਮ ਕਰਦੇ ਆ।
ਹਾਂਜੀ ਹਾਂਜੀ,
ਤੇ ਚਲੋ ਇਹਨੂੰ ਆਪਾਂ ਹੁਣ ਪੁਲਿਸ ਹਵਾਲੇ ਕਰ ਦਈਏ,
ਪੁਲਿਸ ਹਵਾਲੇ ਕਰੋ ਬਸ ਇਹਨੂੰ। ਹਾਂਜੀ, ਪੁਲਿਸ ਹਵਾਲੇ ਕਰ ਦਿਓ।
ਪੁਲਿਸ ਹਵਾਲੇ ਕਰ ਦੋ, ਕਿਉਂਕਿ ਕੁਝ ਬੋਲਦਾ ਤਾਂ ਹੈ ਨਹੀਂ।
ਭਾਜੀ ਅਸੀਂ ਤਿੰਨ ਦਿਨਾਂ ਤੋਂ ਲੱਭਦੇ ਆ ਇਹਨੂੰ, ਤਿੰਨ ਦਿਨ ਹੋ ਗਏ ਸਾਨੂੰ ਲੱਭਦਿਆਂ ਨੂੰ ਭਾਜੀ।
ਮੈਂ ਮੈਂ ਤੁਹਾਡੇ ਇਹਨੂੰ ਹੀ
ਹਾਂਜੀ, ਤੇ ਤੇ ਅਸੀਂ ਇਹਨੂੰ
ਪਰ ਇਹਨੂੰ ਮਿਲੀ ਆ, ਇਸ ਮੁੰਡੇ ਨੇ ਸਾਨੂੰ ਕਾਲ ਕੀਤੀ, ਫਿਰ ਅਸੀਂ ਇੱਥੋਂ ਪਹੁੰਚੇ ਆ ਨਵਾਂਸ਼ਹਿਰ ਤੋਂ ਸਮੁੰਦੜੇ।
ਠੀਕ ਹੈ, ਇਹ ਮਿਲੇ ਵੀ ਸੀ ਆਪਾਂ ਨੂੰ।
ਇਹਦੇ ਕੋਲੋਂ ਧੋਖੇ ਨਾਲ ਲੈ ਕੇ ਗਿਆ, ਪਿੱਛੇ ਲੈਫਟ ਲਈ ਪਹਿਲਾਂ।
ਧੋਖੇ ਨਾਲ ਲੈ ਗਿਆ ਸੀ
ਹੁਣ ਮਾੜੇ ਕੋਲ ਸੀਨ ਸਮਝ ਲੈਣ ਦਾ ਬਹੁਤ ਜ਼ਰੂਰੀ ਗੱਲ ਆ। ਹੁਣ ਤੂੰ ਕਹਿੰਦਾ ਸੀਗਾ ਕਿ ਮੰਗਮਾ ਲੈ ਕੇ ਗਿਆ, ਨਾਲ ਦੇ ਨੇ ਵੇਚਤਾ, ਸੱਚ ਇਹ ਬਾਈ ਦੱਸੂਗਾ ਜੀ।
ਭਾਜੀ। ਮੈਨੂੰ ਟੱਕਰਿਆ ਸੀ ਇਹ ਜੇ ਘਾਹ ਮੰਡੀ ਕੋਲ, ਠੀਕ ਹੈ।
ਹੂੰ
ਮੈਨੂੰ ਇਹਨੇ ਹੱਥ ਦਿੱਤਾ, ਮੈਂ ਕਿਹਾ ਕਿੱਥੇ ਚੱਲਾਂ? ਮੈਂ ਕਿਹਾ ਇੱਥੇ ਨੂੰ ਚੱਲਾਂ। ਕਹਿੰਦਾ ਮੈਨੂੰ ਵੀ ਨਾਲ ਲੈ ਜਾ। ਤੇ ਮੈਂ ਇਹਨੂੰ ਚਾਬੀ ਕੱਢਣ ਲੱਗਾ, ਮੈਨੂੰ ਕਹਿੰਦਾ ਉੱਪਰੇ ਬੈਠਾ, ਕੋਈ ਗੱਲ ਨਹੀਂ ਤੂੰ ਜਾਇਆ। ਮੈਂ ਚੜ੍ਹਿਆ ਉੱਪਰ ਜਦ ਤੇ ਸੈਲਫ ਮਾਰੀ ਨਿਕਲ ਗਿਆ ਇਹ। ਮੈਂ ਮੁੜ ਕੇ ਮਗਰ ਭੱਜਿਆ ਤੇ ਮੈਂ ਤੈਨੂੰ ਤਦੇ ਲੱਭਦਾ ਭਾਈ, ਮੈਨੂੰ ਪਤਾ ਕਿੱਦਾਂ ਮੈਂ ਤਿੰਨ ਦਿਨ ਹੋ ਗਏ
ਭਾਜੀ
ਹਰਾਮਜ਼ਾਦਗੀ ਤਾਂ ਕੀਤੀ ਹੈ ਨਾ।
ਭਾਜੀ।
ਤੂੰ ਕਹਿੰਦਾ ਮੈਂ ਮੰਗਮਾ ਲੈ ਕੇ ਗਿਆ, ਉਹ ਕਹਿੰਦਾ ਲੈ ਕੇ,
ਕਿੱਦਾਂ ਮੰਗ ਮੈਂ ਮੰਗਵਾ ਲੈ ਗਿਆ ਮੈਨੂੰ ਮੰਗਵਾ ਲੈ ਗਿਆ ਮੈਂ ਤੋਂ ਨਹੀਂ ਤੂੰ ਮੰਗਵਾ ਲੈ ਗਿਆ ਨਾਲ ਸੀ, ਤੂੰ ਹਾਲਾ ਲੈਫਟ ਲਈ ਮੈਂ ਤੋਂ
ਮਤਲਬ ਉਹਨੇ ਤੈਨੂੰ ਤੇਰੇ ਤੇ ਆਸਾਨ ਕੀਤਾ,
ਤੇਰੇ ਜੁੱਤੀਆਂ ਹੋਰ ਵੱਜ ਜਾਣੀਆਂ ਫੇਰ ਝੂਠ ਬੋਲਣ ਲੱਗ ਪਿਆ ਤੂੰ।
ਤੇ ਜੁੱਤੀਆਂ ਵੱਜਣੀਆਂ
ਮਤਲਬ ਉਹਨੇ ਤੇਰੇ ਤੇ ਆਸਾਨ ਕੀਤਾ, ਅਹਿਸਾਨ ਫਰਾਮੋਸ਼ੀ ਵੀ ਕੀਤੀ ਆ।
ਮੈਂ
ਅਹਿਸਾਨ ਫਰਮੋਸ਼।
ਕੋਈ ਭਾਈ ਸੌ ਗੱਲ ਆ
ਦੇਖੋ, ਇੱਕ ਤਾਂ ਲਿਫਟ ਦਿੱਤੀ ਉਹਨੇ, ਉਹ ਕਹਿ ਰਿਹਾ ਵੀ ਇਹਨੇ ਲਿਫਟ ਮੰਗੀ, ਉਹਨੇ ਲਿਫਟ ਦੇ ਤਰੀਕੇ ਦੇ ਨਾਲ ਬਿਠਾ ਲਿਆ ਉਹਨੂੰ।
ਉਹਨੇ ਲਿਫਟ ਦਿੱਤੀ,
ਕਹਿੰਦਾ ਚਾਬੀ ਵਿੱਚ ਰਹਿਣ ਦੇ, ਕਹਿੰਦਾ ਕਹਿੰਦਾ ਮੈਂ ਬੈਠਾ ਆ,
ਇਹਨੇ ਕਿਹਾ ਭੈਣ ਚੋ ਨੇ,
ਕਹਿੰਦਾ ਮੈਂ ਬੈਠਾ ਹੀ ਆ, ਕੋਈ ਨਹੀਂ ਭਾਜੀ, ਕਹਿੰਦਾ ਜਾਇਆ ਦੁਕਾਨ ਤੇ, ਇਹ ਦੁਕਾਨ ਦੇ ਅੰਦਰ
ਇਹ ਸੈਲਫ ਮਾਰੀ ਲੈ ਗਿਆ।
ਇਹਨੇ ਭੋਲੇ ਭਾ ਕਰ ਲਿਆ।
ਵੜ ਗਿਆ।
ਭਾਜੀ ਹੋਰ ਕੀ ਆ, ਮੈਨੂੰ ਕਾਫੀ ਟਾਈਮ ਬਾਅਦ ਚੱਕਰਿਆ।
ਇਹ ਭੋਲੇ ਪੰਨੇ ਫਸ ਗਿਆ ਵੀ ਇਦਾਂ ਥੋੜਾ ਕਰ ਸਕਦਾ।
ਫਰਨੈਲ ਦੀ ਗੋਲੀ ਖਾ ਲਈ ਇਸ ਖਾਤਰ, ਇਹ ਮੁੰਡੇ ਖਾਤਰ, ਕਹਿੰਦਾ ਮੰਗਵਾ ਸੀਗਾ।
ਉਦੋਂ ਮੈਂ ਰਾਤ ਨੂੰ ਮੈਂ ਇਹਦਾ ਮੋਟਰਸਾਈਕਲ ਸੀ।
ਭਾਜੀ ਮੇਰਾ ਸੀਗਾ
ਇਹਦਾ ਮੁੰਡੇ ਦਾ ਮੰਗਵਾ ਸੀ, ਇਹ ਚੱਕ ਕੇ ਲੈ ਗਿਆ।
ਹਾਏ ਓਏ ਰੱਬਾ, ਆਹ ਦੇਖੋ, ਟੀਕਾ ਲਾਉਣ ਦੇ ਚੱਕਰ 'ਚ, ਨਸ਼ਾ ਕਰਨ ਦੇ ਚੱਕਰ 'ਚ ਉਹਨੂੰ ਧੋਖਾ ਦੇਗਾ, ਉਲਟਾ ਮੁੰਡੇ ਨੇ ਫਰਨੈਲ ਦੀ ਗੋਲੀ ਖਾ ਲਈ ਕਿ ਲੋਹੜਾ ਆ ਗਿਆ। ਇੱਕ ਮੋਟਰਸਾਈਕਲ ਪਿੱਛੇ ਸਾਡੇ ਵਰਗੇ ਲੋਕਾਂ ਲਈ ਇੱਕ ਵਹੀਕਲ ਹੀ ਆ, ਲੇਕਿਨ ਜਿਹਦਾ ਸਰਮਾਇਆ ਉਹ ਦੇਖੋ, ਫਰਨੈਲ ਦੀ ਗੋਲੀ ਖਾ ਲਈ। ਫਿਰ ਮੁੜ ਕੇ ਮੁਆਵਜ਼ੇ ਦਿੰਦੀਆਂ ਸਰਕਾਰਾਂ, ਇਹਦੇ ਤੇ ਨੂੰ ਨੱਥ ਨਹੀਂ ਪੈਂਦੀ।
ਆਪਣੇ ਪਰਿਵਾਰ ਲਈ, ਆਪਣੇ ਮਾਂ ਪਿਓ ਦੇ ਲਈ, ਬੱਚਿਆਂ ਦੇ ਲਈ ਬੰਦਾ ਇਹਨਾਂ ਚੀਜ਼ਾਂ ਸਾਧਨਾਂ ਦੀ ਲੋੜ ਆ ਹਰੇਕ ਨੂੰ। ਉਹਨੇ ਕਿਸ਼ਤਾਂ ਦੇਣੀਆਂ, ਕਿੱਦਾਂ ਦੇਣੀਆਂ ਉਹਨੂੰ ਪਤਾ।
ਕਿੱਦਾਂ ਦੇਣੀ ਆ?
ਇਹ ਚੱਕ ਕੇ ਲੈ ਜਾਂਦੇ ਆ, ਇਹਨਾਂ ਦੇ ਭਾਅ ਦੀ ਪੰਜ ਹਜ਼ਾਰ ਦੀ ਚੀਜ਼ ਆ।
ਭਾਜੀ ਦਿਹਾੜੀ ਲੱਗੇ ਹੋ ਸੀ, ਦਿਹਾੜੀ ਲੱਗੇ ਸੀ, ਦੁੱਧ ਲੈਣ ਗਿਆ ਸੀ, ਦਿਹਾੜੀ ਲੱਗੇ ਹੋ ਸੀ ਇਹ ਸਾਰੇ ਹੀ ਅੱਜ ਜਿੱਦਾਂ ਜਿੰਨੇ ਮੁੰਡੇ ਆ ਨਾ, ਇਹ ਰਾਜ ਮਿਸਤਰੀਆਂ ਦੇ ਨਾਲ ਦਿਹਾੜੀ।
ਅੱਛਾ, ਧੋਖਾ ਸ਼ਰੀਫ ਬੰਦਿਆਂ ਨਾਲ ਹੀ ਹੁੰਦਾ।
ਹਾਂ, ਉਹ ਦੁੱਧ ਲੈਣ ਗਿਆ ਸੀ, ਜਿੱਦਾਂ ਸ਼ਾਮ ਨੂੰ ਚਾਹ ਬਣਾਉਣੀ ਹੁੰਦੀ ਨਾ।
ਇਹ ਟੱਕਰ ਗਿਆ ਹੋਇਆ ਰਸਤੇ 'ਚ ਇਹਨੂੰ, ਨਹਿਰ 'ਚ ਟੱਕਰ ਗਿਆ ਜੀ, ਨਹਿਰ 'ਚ ਟੱਕਰ ਗਿਆ ਇਹ।
ਇਹ ਨੈਸ਼ ਤੱਕੜ ਗਿਆ।
ਇਹਨੂੰ ਜਾ ਕੇ ਥਾਣੇ ਫੜਾਓ ਜੀ, ਬਸ ਇੱਥੇ ਜੋ ਵੀ ਬਣਦੀ ਕਾਰਵਾਈ ਕਰਾਓ।
ਦੇਖੋ ਫੇ ਭਾਜੀ, ਸਾਰੀ ਗੱਲ ਚੋਂ ਸਮਝ ਗਏ, ਪੱਕਿਆਂ ਚੋਂ ਆ।
ਪੱਕਿਆਂ ਜੀ ਹੈ।
ਝੂਠ ਬੋਲਦਾ ਪੁਲਿਸ ਪੁੱਛੂਗੀ ਇਹਨੂੰ,
ਹਾਂ, ਪੁਲਿਸ ਪੁੱਛੂਗੀ।
ਭਾਜੀ ਇਹਦੇ ਘਰੇ ਗਏ ਅਸੀਂ, ਇਹਦੀ ਮਾਤਾ ਵੀ ਕਹਿੰਦੀ ਜੋ ਮਰਜ਼ੀ ਕਰੋ, ਕਹਿੰਦੀ ਕਹਿੰਦੀ ਸਾਨੂੰ ਤਾਂ ਦੁਖੀ ਕੀਤੇ, ਸੱਤ ਅੱਠ ਮੋਟਰਸਾਈਕਲ ਚੱਕ ਲਏ ਨੇ।
ਪੁਲਿਸ ਨੂੰ ਤਰੀਕਾ ਆਉਂਦਾ। ਇੱਕ ਮਿੰਟ, ਇਹਦੀ ਮਾਤਾ ਕੀ ਕਹਿੰਦੀ? ਇਹਦੀ ਮਾਤਾ ਕੀ?
ਇਹਦੀ ਮਾਤਾ ਕਹਿੰਦੀ ਸੱਤ ਅੱਠ ਵਾਰ ਘਰੇ ਪੁਲਿਸ ਆ ਗਈ, ਸੱਤ ਅੱਠ ਮੋਟਰਸਾਈਕਲ ਹੋਰ ਵੀ ਚੱਕੇ ਹੋ ਆ, ਕਹਿੰਦੀ ਅਸੀਂ ਤਾਂ ਲਾਂਭਿਆਂ ਤੋਂ ਦੁਖੀ ਹੋਏ।
ਪੁਲਿਸ ਨੂੰ ਤਰੀਕਾ ਆਉਂਦਾ, ਪੁਲਿਸ ਆਪੇ ਪੁੱਛੂਗੀ। ਅਸੀਂ ਮਰਿਆਦਾ ਤੋਂ ਬਾਹਰ ਨਹੀਂ ਹੋ ਸਕਦੇ। ਹਾਲੇ ਤੱਕ ਇਹਨੂੰ ਬਚਾ ਕੇ ਰੱਖਿਆ, ਹੁਣ ਇਹਨੂੰ ਪੁਲਿਸ ਨੂੰ ਸਬਮਿਟ ਜਮ੍ਹਾਂ ਕਰਾ ਦਿਓ ਜੀ।
ਹਾਂਜੀ, ਕਰਾ ਦਿਓ ਜੀ, ਕਰਾ ਦਿਓ।
ਸਾਥੀਓ, ਇਸ ਸਮੇਂ ਅਸੀਂ ਥਾਣੇ ਦੇ ਅੰਦਰ ਮੌਜੂਦ ਹਾਂ। ਅਸੀਂ ਥਾਣੇ ਪਹੁੰਚ ਹੀ ਰਹੇ ਸੀਗੇ ਕਿ ਮਗਰ ਮੁਲਾਜ਼ਮ ਵੀ ਆ ਗਏ ਔਰ ਜਿਹੜਾ ਚੋਰ ਹੈ ਉਸ ਨੂੰ ਜਮ੍ਹਾਂ ਕਰਵਾ ਦਿੱਤਾ ਔਰ ਜਿਸ ਨੇ ਮੋਟਰਸਾਈਕਲ ਖਰੀਦਿਆ ਉਸ ਨੂੰ ਵੀ ਜਿਹੜੇ ਮੁਨਸ਼ੀ ਸਾਹਿਬ ਹੈ ਉਹਨਾਂ ਨੇ ਕਾਲ ਕਰਕੇ ਕਿਹਾ ਕਿ ਛੇਤੀ ਤੋਂ ਵੀ ਤੇਜ਼ੀ ਨਾਲ ਜਿਹੜਾ ਨਵਾਂਸ਼ਹਿਰ ਪਹੁੰਚਣਾ, ਉਹ ਵੀ ਇੱਥੇ ਆ ਰਿਹਾ। ਔਰ ਹੁਣ ਤਫਤੀਸ਼ ਜਿਹੜੀ ਆ ਹੋਰ ਡੂੰਘਾਈ ਨਾਲ ਚੱਲੇਗੀ। ਜਿਹੜਾ ਚੋਰ ਹੈ ਉਸਦੇ ਪਿੰਡ ਦੇ ਵੀ ਕੁਝ ਸੱਜਣ ਇੱਥੇ ਮਿਲੇ, ਉਹ ਦੱਸਦੇ, ਕਹਿੰਦੇ ਪਿੰਡ 'ਚ ਵੀ ਇਹਦਾ ਇਹੀ ਹਾਲ ਹੈ, ਪਿੰਡ 'ਚ ਵੀ ਇਹੋ ਜਿਹੇ ਕਾਰਨਾਮੇ ਹੀ ਕਰਦਾ ਔਰ ਲੋਕ ਇਹ ਤੋਂ ਪਰੇਸ਼ਾਨ ਹੈ। ਤਾਂ ਵੱਡਾ ਸਵਾਲ ਇਹੀ ਹੈ ਕਿ ਹੁਣ ਇਸ ਚੋਰ ਨੂੰ ਉਚਿਤ ਸਜ਼ਾ ਮਿਲਣੀ ਚਾਹੀਦੀ ਹੈ। ਇਹਦੇ ਨਾਲ ਕਿੰਨੇ ਲੋਕ ਜੁੜੇ ਹੋਏ ਆ ਉਹਨਾਂ ਦਾ ਵੀ ਪਤਾ ਲੱਗਣਾ ਚਾਹੀਦਾ, ਉਹ ਵੀ ਉਜਾਗਰ ਹੋਣੇ ਚਾਹੀਦੇ ਆ। ਔਰ ਇਹਨੇ ਪਹਿਲਾਂ ਕਿੰਨੇ ਮੋਟਰਸਾਈਕਲ ਕਰ ਚੋਰੀ ਕਰਕੇ ਕਿੰਨੇ ਵੇਚ ਦਿੱਤੇ ਤੇ ਕਿਹਨਾਂ ਕਿਹਨਾਂ ਨੂੰ ਵੇਚੇ ਆ, ਉਹ ਚਿਹਰੇ ਵੀ ਸਾਹਮਣੇ ਆਉਣੇ ਚਾਹੀਦੇ, ਉਹ ਨਾਮ ਵੀ ਸਾਹਮਣੇ ਆਉਣੇ ਚਾਹੀਦੇ ਤਾਂ ਜੋ ਲੋਕਾਂ ਦਾ ਬਚਾਅ ਹੋ ਸਕੇ। ਔਰ ਇਸ ਚੋਰ ਨੇ ਦੱਸ ਇਹ ਵੀ ਦੱਸਿਆ ਕਿ ਨਸ਼ਾ ਕਿੱਥੋਂ ਖਰੀਦਦਾ ਤੇ ਕਿੱਥੇ ਵੇਚਦਾ, ਇਸ ਪਾਸੇ ਵੀ ਤਫਤੀਸ਼ ਚੱਲਣੀ ਚਾਹੀਦੀ। ਔਰ ਵੱਡੀ ਗੱਲ ਇਹੀ ਹੈ ਕਿ ਜਿਹੜੇ ਅਜਿਹੇ ਚੋਰਾਂ ਨੂੰ ਬੜਾਵਾ ਦਿੰਦੇ ਆ, ਹੌਸਲਾ ਦਿੰਦੇ ਆ, ਇਹਨਾਂ ਦੀ ਪੁਸ਼ਤ ਪਨਾਹੀ ਕਰਦੇ ਆ, ਨਕੇਲ ਉਹਨਾਂ ਤੇ ਵੀ ਪੈਣੀ ਚਾਹੀਦੀ ਆ। ਜਿਹੜੇ ਇਹਨਾਂ ਤੋਂ ਚੀਜ਼ਾਂ ਖਰੀਦਦੇ ਆ, ਚੋਰੀ ਦੀਆਂ ਚੀਜ਼ਾਂ ਖਰੀਦਦੇ ਆ, ਨਕੇਲ ਉਹਨਾਂ ਤੇ ਵੀ ਪੈਣੀ ਚਾਹੀਦੀ ਆ। ਉਮੀਦ ਕਰਦੇ ਆ ਪ੍ਰਸ਼ਾਸਨ ਬੜੀ ਐਕਟਿਵਲੀ ਔਰ ਬੜੀ ਹੀ ਗੰਭੀਰਤਾ ਨਾਲ ਇਸ ਮਸਲੇ ਨੂੰ ਲਊਗਾ ਤੇ ਇਹਨਾਂ ਨੂੰ ਚੋਰਾਂ ਨੂੰ ਬਣਦੀ ਸਜ਼ਾ ਮਿਲੇਗੀ। ਔਰ ਤੁਸੀਂ ਆਪਣੀ ਸੁਰੱਖਿਆ ਦਾ ਵਧੇਰਾ ਖਿਆਲ ਰੱਖੋ, ਕਿਉਂਕਿ ਮੈਂ ਅਕਸਰ ਹੀ ਕਹਿੰਦਾ ਹੁੰਦਾ ਕਿ ਕੰਧ ਤੇ ਲਿਖਿਆ ਹੋਇਆ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਬਹੁਤ ਬਹੁਤ ਸ਼ੁਕਰੀਆ।